ਹੈੱਡ ਤੇ ਬੈਠੇ ਆ। ਮੇਰੀ ਸਾਰੇ ਹੀ ਪਿੰਡਾਂ ਨੂੰ, ਜਿਹੜੇ ਜਿੰਨੇ ਮਾਝੇ ਦੇ ਪਿੰਡ ਨੇਗੇ, ਜਿੰਨੇ ਵੀ ਹੜ੍ਹ ਪ੍ਰਭਾਵਿਤ ਪਿੰਡ ਨੇ, ਮੇਰੇ ਨਾਲ ਸਾਡੇ ਪ੍ਰਧਾਨ ਜੀ ਬੈਠੇ ਨੇ ਜਸਵੀਰ ਜੀ, ਇਹਨਾਂ ਵੱਲੋਂ ਤੇ ਮੇਰੇ ਵੱਲੋਂ ਇੱਕ ਨਿਮਰਤਾ ਸਹਿਤ ਸਾਰੇ ਪਿੰਡਾਂ ਨੂੰ ਬੇਨਤੀ ਆ, ਕਿਉਂਕਿ ਜਿਹੜੀ ਹੜ੍ਹ ਪੀੜਤ ਸੰਘਰਸ਼ ਕਮੇਟੀ ਜਿਹੜੀ ਜਥੇਬੰਦੀ ਬਣੀ ਹੋਈ ਆ, ਹਰੇਕ ਪਿੰਡ ਨੂੰ ਇਸ ਹੜ੍ਹ ਪੀੜਤ ਸੰਘਰਸ਼ ਕਮੇਟੀ ਨਾਲ ਜੁੜਨਾ ਚਾਹੀਦਾ। ਹਰੇਕ ਪਿੰਡ ਦੇ ਵਿੱਚੋਂ ਜਿੰਨੇ ਵੀ ਜਿਹੜੇ ਕਿ ਪੀੜਤ ਨੇਗੇ ਸਾਰੇ ਲੋਕ, ਹਰੇਕ ਪਿੰਡ ਦੇ ਵਿੱਚ ਹੜ੍ਹ ਪੀੜਤ ਸੰਘਰਸ਼ ਕਮੇਟੀ ਨੂੰ ਮਜ਼ਬੂਤ ਕਰੋ। ਜੇ ਤੁਸੀਂ ਚਾਹੁੰਦੇ ਹੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਨਾ ਡੁੱਬੀਏ, ਸਾਡੇ ਘਰ ਨਾ ਰੁੜਨ, ਸਾਡੀਆਂ ਜ਼ਮੀਨਾਂ ਨਾ ਰੁੜਨ, ਤਾਂ ਫਿਰ ਤੁਹਾਨੂੰ ਇਹ ਜਥੇਬੰਦੀ ਨੂੰ ਮਜ਼ਬੂਤ ਕਰਕੇ ਤਾਂ ਸਰਕਾਰ ਨਾਲ ਸੰਘਰਸ਼ ਲੜਨਾ ਪੈਣਾ। ਮਸਲੇ ਹੱਲ ਤਾਂ ਹੀ ਹੋਣਗੇ। ਜੇਕਰ ਤੁਸੀਂ ਇਸ ਤਰ੍ਹਾਂ ਹੀ ਸੁੱਤੇ ਰਹੋਗੇ, ਇਸ ਹੜ੍ਹ ਪੀੜਤ ਸੰਘਰਸ਼ ਕਮੇਟੀ ਨਾਲ ਨਹੀਂ ਜੁੜੋਗੇ, ਤਾਂ ਫਿਰ ਤਿਆਰੀ ਰੱਖਿਓ, 2-4 ਮਹੀਨੇ ਰਹਿ ਗਏ, ਪਾਣੀ ਫੇਰ ਆਉਣ ਨੂੰ ਤਿਆਰ ਹੈ। ਇਸ ਕਰਕੇ ਇਹ ਜਿਹੜੀਆਂ ਲੀਡਰ ਨੇ, ਇਹਨਾਂ ਨੇ ਵੋਟਾਂ ਲੈਣੀਆਂ ਨੇਗੀਆਂ, ਮਸਲਾ ਤੁਹਾਡਾ ਹੱਲ ਨਹੀਂ ਹੋਣਾ। ਮਸਲਾ ਹੱਲ ਹੋਣਾ ਤੁਹਾਡਾ ਜਥੇਬੰਦੀ ਨਾਲ। ਜਥੇਬੰਦੀ ਨਾਲ ਜੁੜੋ। ਜੇਕਰ ਤੁਸੀਂ ਐਵੇਂ ਜੀ ਕਰੋ ਲੀਡਰਾਂ ਦੀਆਂ ਭੇਡਾਂ ਬਣ ਰਹੇ, ਅਕਾਲੀਆਂ, ਕਾਂਗਰਸ ਦੀਆਂ, ਝਾੜੂ ਵਾਲਿਆਂ ਦੀਆਂ, ਬੀਜੇਪੀ ਵਾਲੇ ਦੀਆਂ, ਤਾਂ ਤੁਹਾਡੇ ਮਸਲੇ ਭਰਾਵੋ ਹੱਲ ਨਹੀਂ ਹੋਣੇ। ਤਾਂ ਤੁਹਾਨੂੰ ਹੜ੍ਹ ਪੀੜਤ ਸੰਘਰਸ਼ ਕਮੇਟੀ ਨਾਲ ਜੁੜਨਾ ਪੈਣਾ। ਮੈਂ ਜਲਾਲਾਬਾਦ ਦੇ ਸਾਰੇ ਏਰੀਏ ਨੂੰ ਉਸ ਨੂੰ ਵੀ ਬੇਨਤੀ ਕਰਦਾ ਵੀ ਹੜ੍ਹ ਪੀੜਤ ਸੰਘਰਸ਼ ਕਮੇਟੀ ਦੇ ਜਿਹੜੀ ਨਾਮ ਤੇ ਇੱਕ ਕਮੇਟੀ ਬਣ ਗਈ, ਇਸ ਕਮੇਟੀ ਨੂੰ ਮਜ਼ਬੂਤ ਕਰ ਲਈਏ, ਮੈਂਬਰ ਇਹਦੇ ਵਿੱਚ ਵੱਧ ਐਡ ਕਰ ਲਈਏ। ਪ੍ਰਧਾਨ ਸਾਹਿਬ ਬੜੇ ਵਧੀਆ ਨੇਗੇ, ਆਪਣੀ ਤੌਰ ਤੇ ਜਿਹੜਾ ਇਸ ਸਾਰੇ ਮੈਂਬਰਾਂ ਨੂੰ ਮਜ਼ਬੂਤ ਕਰਕੇ, ਕੋਈ ਅਹੁਦੇਦਾਰੀ ਦਾ ਨਹੀਂ ਪ੍ਰਧਾਨ ਸਾਹਿਬ ਨੂੰ ਵੱਡੀ ਗੱਲ ਹੈਗੀ, ਪਰ ਇਹਨਾਂ ਨੇ ਤੁਹਾਡੇ ਮੁੱਦਾ ਸਾਰਿਆਂ ਨੇ ਮੂਹਰੇ ਹੋ ਕੇ ਚੁੱਕਿਆ, ਤਾਂ ਤੁਸੀਂ ਸਾਰੇ ਇਸ ਹੜ੍ਹ ਪੀੜਤ ਸੰਘਰਸ਼ ਕਮੇਟੀ ਨਾਲ ਜੁੜੋ, ਇਹਨੂੰ ਵੱਡਾ ਕਰੋ। ਮੈਨੂੰ ਲੱਗਦਾ ਘੱਟੋ ਘੱਟ ਪ੍ਰਧਾਨ ਸਾਹਿਬ ਜੀ ਕਿੰਨੇ ਪਿੰਡ ਹੋਣਗੇ ਜੇ ਆਪਾਂ ਆਈਡੀਆ 200-300 ਤਾਂ ਹੋਊਗਾ ਹੀ, 500 ਲਾ ਲਾ।
ਬਹੁਤ ਪਿੰਡ। ਜ਼ਿਆਦਾ ਜੀ।
1000 ਪਿੰਡ ਲਾਓ।
1000।
8-9 ਜ਼ਿਲ੍ਹੇ ਹੈ ਜੀ।
8-9 ਜ਼ਿਲ੍ਹੇ 'ਚ ਆਪਾਂ ਗੱਲ ਕਰਦੇ ਹਾਂ ਵੀ ਘੱਟੋ ਘੱਟ ਜੇਕਰ ਆਪਾਂ ਗੱਲ ਕਰੀਏ 1000 ਜਾਂ 2000 ਪਿੰਡ ਦੀ ਵੀ ਗੱਲ ਕਰੀਏ, ਜਿੰਨਾ ਪੀੜਤ ਦਾ 1500 ਪੀੜਤ ਆਪਾਂ ਗੱਲ ਕਰੀਏ ਪਿੰਡਾਂ ਦੀ, ਤਾਂ ਉਹ 1500 ਪਿੰਡਾਂ ਦੇ ਵਿੱਚੋਂ ਜੇ 10-10 ਬੰਦੇ ਨਿਕਲ ਕੇ ਆ ਜਾਣ, ਅੱਧਾ ਪੰਜਾਬ ਬੰਦ ਕਰ ਦਈਏ ਬਾਈ ਜੀ, ਕਿੱਡਾ ਵੱਡਾ ਇਕੱਠ ਹੋ ਜਾਊਗਾ। ਇਹ ਸਾਰੇ ਪਿੰਡਾਂ ਨੂੰ ਬੇਨਤੀ ਆ ਵੀ ਜਥੇਬੰਦੀ ਨੂੰ ਮਜ਼ਬੂਤ ਕਰਕੇ ਵਾਰੀਆਂ ਬੰਨ੍ਹ ਕੇ ਆਓ। ਆਹ ਅੱਜ ਪੰਜ ਕਿਸਾਨ ਜਿਹੜੇ ਸਾਰੇ ਭੁੱਖੇ ਬੈਠੇ ਨੇ, ਇਹਨਾਂ ਦਾ ਥੋੜ੍ਹਾ ਮੋਟਾ ਤਰਸ ਕਰੋ। ਘਰਾਂ ਦੇ ਵਿੱਚ ਬੈਠਣ ਦਾ ਸਮਾਂ ਨਹੀਂ। ਜੇਕਰ ਜਿੰਨੇ ਪੀੜਤ ਲੋਕ ਨੇਗੇ, ਜੇ ਪਹਿਲਾਂ ਉਹ ਉੱਠਣਗੇ, ਫਿਰ ਬਾਅਦ ਚ ਲੋਕ ਦੂਜੇ ਤੁਹਾਡੇ ਨਾਲ ਉੱਠ ਕੇ ਤੁਰਨਗੇ। ਜੇ ਤੁਸੀਂ ਨਹੀਂ ਉੱਠ ਕੇ ਤੁਰ ਰਹੇ, ਆਹ ਬੰਦੇ ਬੈਠੇ ਨੇਗੇ ਮਰਨ ਕਿਨਾਰੇ, ਭੁੱਖੇ ਤਿਹਾਏ ਬੈਠੇ ਨੇਗੇ, ਤੁਸੀਂ ਘਰਾਂ ਦੇ ਵਿੱਚ ਬੈਠੇ ਹੋ। ਜਿੰਨੇ ਪੀੜਤ ਪਿੰਡ ਨੇ, ਮੇਰੀ ਉਹਨਾਂ ਅੱਗੇ ਹੱਥ ਬੰਨ੍ਹ ਕੇ ਨਿਮਰਤਾ ਸਹਿਤ ਬੇਨਤੀ ਆ, ਲੀਡਰਾਂ ਨੇ ਨਹੀਂ ਤੁਹਾਡੇ ਕੋਲੇ ਆ ਕੇ 6 ਮਹੀਨੇ ਨੂੰ ਡਰਾਮੇ ਇਸ ਤਰ੍ਹਾਂ ਹੀ ਕਰਨੇ ਆ। ਪੈਕਟ ਲੈ ਕੇ ਆਉਣਗੇ, ਆਟੇ ਦੇ ਥੈਲੀ ਲੈ ਕੇ ਆਉਣਗੇ, ਵੋਟਾਂ ਦੇ ਮਾਰੇ ਡਰਾਮਾ ਕਰਨਗੇ। ਮੀਡੀਆ ਵਾਲੇ ਆਪਣੇ ਪੈਸੇ ਕਮਾਉਣ ਦੇ ਲਈ ਆਉਣਗੇ, ਲੀਡਰ ਆਪਣੀਆਂ ਵੋਟਾਂ ਲਈ ਆਉਣਗੇ। ਤੁਸੀਂ ਥੋੜ੍ਹਾ ਜਿਹਾ ਇਸ ਚੀਜ਼ ਤੇ ਤਰਸ ਕਰੋ, ਇਕੱਠੇ ਹੋ। ਧੰਨਵਾਦ।